thank you ਹਰ ਜਸ ਗਾਇਓ ਸੰਤ ਜੀ ਨਾਮ ਮਿਲ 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 ਸ੍ਰੀ ਵਾ ਇਕ ਓੰਕਾਰ ਸਤਿਗੁਰ ਪਰਸਾਦਾ ਬਲਾਵਲ ਮਹਲਾ 5 ਉਦਮ ਕਰਤ ਆਨੰਦ ਪ੍ਰਿਆ ਸੁਖ ਸਾਰ ਜਪ ਜਪ ਨਾਮ ਗੋਬਿੰਦ ਕਾ ਪੂਰਨ ਵਿਚਾਰ ਉਦਮ ਕਰਤ ਅਨੰਦ ਭਿਆ ਸਿਮਰਤ ਸੁਖ ਸਾਰ ਜਪ ਜਪ ਨਾਮ ਗੋਬਿੰਦ ਕਾ ਪੂਰਨ ਬੀਚਾਰ ਚਰਨ ਕਮਲ ਗੁਰ ਕੇ ਜਪਤ ਹਰਿ ਜਪ ਹਉ ਜੀਵਾਂ ਪਾਰ ਬ੍ਰਹਮ ਅਰਾਜਤੇ ਮੁਖ ਅਮਰਤ ਪੀਵਾ ਰਹਾਓ ਜੀ ਜੰਤ ਸਭ ਸੁਖ ਬਸੈ ਸਭ ਕੈ ਮਨ ਲੋਚ ਪਰ ਉਪਕਾਰ ਨਿਤ ਚਿਤਵਤੈ ਨਾਹੀ ਕਸ਼ਪੋਚ ਧਨ ਸੁਥਾਨ ਬਸੰਤ ਧਨ ਜਹ ਜਪਿਐ ਨਾਮ ਕਥਾ ਕੀਰਤਨ ਹਰ ਅਤਕ ਨਾਮ ਸੁਖ ਸਾਜ ਬਿਸਰਾਮ ਮਨ ਤੇ ਕਦੇ ਨ ਵਿਸਰੈ ਨਾਥ ਕੋ ਨਾਥ ਨਾਨਕ ਪ੍ਰਭ ਸਰਨਾਗਤੀ ਜਾ ਕ ਸਭ ਕੀ ਸਹਾਥ ਮੰਨਤੇ ਕਦੇ ਨ ਵਿਸਰੈ ਅਨਾਥ ਕੋ ਨਾਥ ਕਪਰਵ ਸਰਨਾਗਤੀ ਜਾ ਕੈ ਸਭ ਕਿਛ ਹਾਥ